ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਗਾਂਧੀ ਗਰਾਊਂਡ ਸਮਾਣਾ ਮਾਰਕੀਟ ਦੀਆਂ, ਪੁਰਾਣੀ ਸਬਜ਼ੀ ਮੰਡੀ ਦੀਆਂ, ਜਿੱਥੇ ਕਿ ਅੱਜ ਕਿਸਾਨਾਂ ਦੇ ਸਮਰਥਨ ਦੇ ਵਜੋਂ ਬਾਜ਼ਾਰ ਬਿਲਕੁਲ ਬੰਦ ਹੈ ਔਰ ਚੀਕਾ ਰੋਡ ਸਮਾਣਾ ਤੇ ਵੀ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਤਕਰੀਬਨ ਸਾਰੀ ਹੀ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਸ਼ਟਰ ਡਾਊਨ ਹੈ ਔਰ ਪੂਰਨ ਸਹਿਯੋਗ ਜਿਹੜਾ ਦੁਕਾਨਦਾਰਾਂ ਵੱਲੋਂ ਉਹ ਕਿਸਾਨ ਕਿਸਾਨਾਂ ਨੂੰ ਪੂਰਨ ਸਹਿਯੋਗ ਦਿੱਤਾ ਗਿਆ ਹੈ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਹੁਣ ਦੇਖ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੀਆਂ, ਜਿੱਥੇ ਕਿ ਅੱਜ ਅ, ਦੋ ਫੋਰਮਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੂਰਨ ਬੰਦ ਦਾ ਜਿਹੜਾ ਕਾਲ ਦਿੱਤੀ ਗਈ ਸੀ ਔਰ ਉਸੇ ਦੇ ਮੱਦੇਨਜ਼ਰ ਅੱਜ ਸਵੇਰੇ ਲਗਭਗ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਬੰਦ ਰਿਹਾ। ਔਰ ਇਸੇ ਬੰਦ ਦੇ ਦੌਰਾਨ ਅੱਜ ਬੰਮਣਾ ਪਿੰਡ ਤੋਂ ਜਿਹੜਾ ਹੈ, ਅ, ਲੰਗਰ ਦਾ, ਚਾਹ ਦਾ ਲੰਗਰ ਔਰ ਪ੍ਰਸ਼ਾਦੇ ਦਾ ਲੰਗਰ ਵੀ ਲੈ ਕੇ ਇੱਥੇ ਸੰਗਤਾਂ ਪਹੁੰਚੀਆਂ ਔਰ ਕਿਤੇ ਨਾ ਕਿਤੇ ਨਹੀਂ ਸੀ ਪਤਾ ਬਾਹਰੋਂ ਆਇਆ ਟਰੱਕਾਂ ਵਾਲੇ, ਉਹ ਵੀ ਤਕਰੀਬਨ ਬੰਦ ਦੇ ਵਿੱਚ ਜਿਹੜੇ ਅ, ਕਿਤੇ ਨਾ ਕਿਤੇ ਫਸੇ ਹੋਏ ਨਜ਼ਰ ਵੀ ਆ ਰਹੇ ਸੀ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਦੋਨੇ ਸਰਕਾਰਾਂ ਜਿਹੜੀਆਂ ਨੇ ਬਿਲਕੁਲ ਇੱਕ ਦੂਜੇ ਦੇ ਪੈਰਾਂ ਤੇ ਪੈਰ ਧਰਦੀਆਂ ਨੇ। ਇਹ ਅੰਦਰ ਤੋਂ ਇੱਕ ਮਿੱਕ ਨੇ। ਇਹ ਸਾਰਾ ਕੁਝ ਸੋਚ ਸਮਝ ਕੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਇਹ ਦੂਰ ਨਹੀਂ ਹੈਗੇ ਤੇ ਲੋਕ ਜਿਹੜੇ ਨੇ ਇਹਨਾਂ ਦੀਆਂ ਸਾਰੀਆਂ ਚਾਲਾਂ ਨੂੰ ਸਮਝਦੇ ਨੇ। ਇਹ ਜੋ ਕਰਦੇ ਨੇ, ਲੋਕਾਂ ਕੋਲੋਂ ਤੋਂ ਪਹਿਲਾਂ ਗੱਲ ਆ ਜਾਂਦੀ ਹੈ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਹੋਏਗੀ ਇਸ ਤੋਂ ਬਾਅਦ?
ਅਗਲੀ ਸਾਡੀ ਰਣਨੀਤੀ ਇਹੀ ਹੈ ਵੀ ਅੱਜ ਪੰਜਾਬ ਬੰਦ ਦੇ ਸੱਦੇ ਤੋਂ ਬਾਅਦ ਸਾਡੇ ਦੋਨੇ ਫੋਰਮਾਂ ਵੱਲੋਂ, ਸਾਡੇ ਆਗੂਆਂ ਵੱਲੋਂ ਮੀਟਿੰਗ ਕੀਤੀ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਉਹਨਾਂ ਵੱਲੋਂ ਐਕਸ਼ਨ ਆਏਗਾ, ਜੋ ਪਲਾਨ ਬਣੇਗਾ, ਉਹਦੇ ਵਿੱਚ ਅਸੀਂ ਸਾਰੇ ਉਹਦੇ ਉੱਤੇ ਫੁੱਲ ਚੜਾਵਾਂਗੇ।
हरियाणा कौन सी जगह से?
बावल से।
बावल से। और कहाँ जाना आपने?
मुझे जाना है होशियारपुर।
तो क्या लोड है गाड़ी में?
बैटरी।
बैटरी। और आपको पता नहीं था आज बंद है?
पता नहीं था हमको।
पता नहीं था। तो अ, पंजाब के अलावा कहीं और भी ऐसे धरने वगैरह लगते हैं कि पंजाब में लगते हैं?
पंजाब में लगते हैं अधिकतर तो।
ਅ, ਸਵੇਰੇ ਅੱਜ ਸਵੇਰ ਤੋਂ ਦੁਕਾਨਾਂ ਬੰਦ ਨੇ ਜੀ? ਓਕੇ। ਔਰ ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਆਪਣੀ ਜਿਹੜੀ ਹੈ ਜਿੱਦ ਛੱਡਣੀ ਚਾਹੀਦੀ ਹੈ?
ਉਹ ਤਾਂ ਹੈ ਹੀ ਹੈ ਜੀ।
ਇਹ ਲੜਾਈ ਤਦ ਜਿੱਤੀ ਜਾਣੀ ਹੈ ਜਦੋਂ ਮਰਦਾਂ ਦੇ ਬਰਾਬਰ ਔਰਤਾਂ ਦੇ ਜਥੇ, ਔਰਤਾਂ ਦੀ ਗਿਣਤੀ ਉਹਨਾਂ ਦੇ ਬਰਾਬਰ ਬੈਠੀ ਹੋਊਗੀ, ਉਹਨਾਂ ਤੋਂ ਵੱਧ ਬੈਠੀ ਹੋਊਗੀ। ਜਦੋਂ ਔਰਤਾਂ ਦੇ ਮਰਦਾਂ ਦੇ ਬਰਾਬਰ, ਕਿਸਾਨਾਂ ਦੇ ਬਰਾਬਰ ਮਜ਼ਦੂਰਾਂ ਦੇ ਜਥੇ ਆਉਣ ਲੱਗੇ। ਇਹ ਭਰਾਵੋ, ਲੜ ਪੂਰ ਕੇ ਹੀ ਇਹ ਸਿਸਟਮ ਨੂੰ, ਇਹ ਸਮਾਜ ਨੂੰ ਬਦਲਿਆ ਜਾ ਸਕਦਾ ਹੈ। ਇਹ ਮੋਦੀ ਉਹ ਮੋਦੀ ਪਹਿਲਾਂ ਦਾ ਮੋਦੀ ਨਹੀਂ ਜਿਹੜਾ ਤੁਸੀਂ ਕਹਿੰਦੇ ਵੀ ਚਾਹ ਵੇਚਦਾ ਸੀ। ਇਹ ਚਾਹ ਵੇਚਣ ਵਾਲੀ ਗੱਲ ਤਾਂ ਕਮਾਈ ਹੋਈ ਹੈ। ਕੋਈ ਚਾਹ ਵੇਚਣ ਵਾਲਾ ਐਡੇ ਅਹੁਦੇ ਤੇ ਨਹੀਂ ਜਾ ਸਕਦਾ।
ਆ ਜਿਹੜਾ ਕਟੜਾ ਜੰਮੂ ਹਾਈਵੇ ਬਣਾਇਆ ਹੈ, ਮੈਂ ਕਹਿੰਦਾ ਵੀ ਆਪਣੇ ਮੈਂ ਹਰ ਇੱਕ ਭਰਾ ਨੂੰ ਪੁੱਛਣਾ ਚਾਹੁੰਦਾ ਵੀ ਉਹਦਾ ਸਾਨੂੰ ਕੀ ਫਾਇਦਾ ਹੈ?
ਸਾਨੂੰ ਉਹਦਾ ਦੱਸੋ ਕੀ ਫਾਇਦਾ ਹੈ? ਵੀਹ ਵੀਹ ਤੀਹ ਤੀਹ ਕਿਲੋਮੀਟਰ ਤੇ ਜਾ ਕੇ ਕਿਤੇ ਅਸੀਂ ਉਹਦੇ ਤੇ ਚੜ੍ਹ ਸਕਾਂਗੇ ਜੇ ਅਸੀਂ ਕਿਤੇ ਲੰਮੇ ਰੂਟਾਂ ਤੇ ਜਾਣਾ? ਕਿੰਨੇ ਕੁ ਭਰਾ ਉੱਥੋਂ ਤੇ ਇੱਥੋਂ ਜਾ ਕੇ ਦਿੱਲੀ ਜਾਂਦੇ ਨੇ ਆਪਣੇ ਕੰਮਾਂ ਵਾਸਤੇ? ਕਿੰਨੇ ਕੁ ਭਰਾ ਜੰਮੂ ਕਟੜਾ ਜਾਂਦੇ ਨੇ?
ਵੀ ਇਹ ਫਲਸਤੀਨ 'ਚ ਹੋਇਆ ਹੈ, ਇਹ ਪੰਜਾਬ ਦੀ ਵਾਰੀ ਲੱਗਣ ਵਾਲੀ ਹੈ। ਪੰਜਾਬ ਦਾ ਨਾਂ ਇਸ ਗੱਲ ਦੇ ਤੇ ਆਉਣ ਵਾਲਾ ਹੈ। ਪੰਜਾਬ ਉਹ ਪੰਜਾਬ ਹੈ ਜਿਹੜਾ ਦੂਜੇ ਸੂਬਿਆਂ ਨੂੰ ਤੇ ਦੂਜੇ ਮੁਲਕਾਂ ਨੂੰ ਰਾਹ ਦਿਖਾਉਂਦਾ ਵੀ ਇਹ ਲੜਨਾ ਐਵੇਂ ਹੈ, ਖੜਨਾ ਐਵੇਂ ਹੈ, ਅੱਖ 'ਚ ਅੱਖ ਪਾ ਕੇ ਗੱਲ ਕਰਨੀ ਐਵੇਂ ਹੈ। ਤੇ ਪੰਜਾਬ ਭਰਾਵੋ ਮੋਦੀ ਦੀ ਅੱਖ ਧੜਕਦਾ ਹੈ।
मैं जा रहा हूँ कमरे।
अच्छा, कमरे जा रहे हो। तो किसानों के साथ हैं आप?
हाँ।
किसानों के साथ है ना? ਬਹੁਤ ਵੱਡਾ ਉਪਰਾਲਾ ਹੈ ਸਮਾਣੇ ਦੇ ਦੁਕਾਨਦਾਰਾਂ ਵੱਲੋਂ, ਕਿਸਾਨਾਂ ਦਾ ਬਹੁਤ ਵੱਡਾ ਸਾਥ ਦਿੱਤਾ ਗਿਆ ਹੈ। ਬਾਊ ਜੀ, ਕੀ ਕਹਿਣਾ ਚਾਹੋਗੇ?
ਅਸੀਂ ਇਸ ਬਾਰੇ ਕਹਿੰਦੇ ਹਾਂ ਵੀ ਅਸੀਂ ਸਾਰੇ ਸ- ਸ਼ਹਿਰ ਨਿਵਾਸੀ, ਸਬਜ਼ੀ ਮੰਡੀ ਆੜ੍ਹਤੀ, ਅਸੀਂ ਕਿਸਾਨਾਂ ਦੇ ਨਾਲ ਹੀ ਹਾਂ ਹਰ ਟਾਈਮ, ਵੀ ਸਾਡਾ ਕੰਮ ਹੀ ਕਿਸਾਨੀ ਨਾਲ ਹੀ ਹੈ, ਕਿਸਾਨਾਂ ਨਾਲ ਜੁੜੇ ਹੋਏ ਹਰ ਟਾਈਮ ਅਸੀਂ, ਵੀ ਅਗਰ ਇਹਨਾਂ ਦੀ ਜਿੰਸ ਆਏਗੀ ਤਾਂ ਸਾਨੂੰ ਕੋਈ ਦੋ ਪੈਸੇ ਮਿਲਣਗੇ।
ਹੂੰ ਸਰਕਾਰ ਨੂੰ ਵੀ ਚਾਹੀਦਾ ਥੋੜਾ ਵਾਲਾ ਕੋਆਪਰੇਟ ਕਰਨਾ ਜੀ।
ਸਰਕਾਰ ਨੂੰ ਵੀ ਚਾਹੀਦਾ ਇਹਨਾਂ ਨਾਲ ਵੀ ਸਹਿਯੋਗ ਦੇਣਾ ਚਾਹੀਦਾ ਕਿਸਾਨਾਂ ਦਾ, ਵੀ ਬਹੁਤ ਵੱਡੀ ਮਤਲਬ ਕਿ ਇਹਨਾਂ ਦੇਖੋ ਇਹ ਕਿਸਾਨ ਜਿਹੜੇ ਨੇ ਬਹੁਤ ਪਰੇਸ਼ਾਨ ਹੋ ਰਹੇ ਨੇ ਤਿੰਨ ਚਾਰ ਮਹੀਨੇ ਤੋਂ।
ਹੂੰ ਹੂੰ
ਬਹੁਤ ਧੰਨਵਾਦ ਜੀ ਜਿੰਨੇ ਵੀ ਦੁਕਾਨਦਾਰ ਨੇ ਸਾਰੇ। ਆ ਵੇਖੋ ਜੀ, ਸਭ ਥਾਂ ਤੇ ਜਿਹੜੇ ਬਾਜ਼ਾਰ ਬੰਦ ਕੀਤੇ ਗਏ ਨੇ, ਸਾਡਾ ਸਹਿਯੋਗ ਦਿੱਤਾ ਗਿਆ ਆ।
ਹੂੰ
ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਸੰਜ- ਇਸ ਸਹਿਯੋਗ ਦੀ ਆਸ ਕਰਨੇ ਆ, ਕਿਉਂਕਿ ਜਿਹੜਾ ਇਹ ਸੰਘਰਸ਼ ਇਹ ਸਾਰਿਆਂ ਨਾਲ ਸਾਂਝਾ ਹੈ, ਕਿਉਂਕਿ ਜੇ ਕਿਸਾਨੀ ਰਹੇਗੀ ਤਾਂ ਸਾਰਾ ਕੁਝ ਹੀ ਰਹੇਗਾ, ਕਿਉਂਕਿ ਕਿਸਾਨੀ ਦੇ ਨਾਲ ਹੀ ਸਾਰਾ ਕੁਝ ਜੋ ਰਿਲੇਟਡ ਹੈ।
ਹਾਂ।
ਸੋ ਵਾਹਿ ਧੰਨਵਾਦ ਹੈ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੂਰ ਦੁਕਾਨ ਹੈ ਨਿੰਮ ਵਾਲੀ, ਜਿੱਥੇ ਕਿ ਅ, ਜਲੇਬੀਆਂ ਬਣਦੀਆਂ ਨੇ ਔਰ ਸਮਾਣੇ ਦੇ ਵਿੱਚ ਸਭ ਤੋਂ ਪੁਰਾਣੀ, ਮਤਲਬ ਤਿੰਨ ਪੀੜ੍ਹੀਆਂ ਤੋਂ ਲਗਾਤਾਰ ਇਸ ਦੁਕਾਨ ਦੇ ਉੱਤੇ ਗਾਹਕ ਟੁੱਟਦਾ ਨਹੀਂ ਔਰ ਅੱਜ ਇਹਨਾਂ ਵੱਲੋਂ ਵੀ ਜਿਹੜਾ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਹੈ। ਔਰ ਅਸੀਂ ਧੰਨਵਾਦ ਵੀ ਕਰਦੇ ਹਾਂ ਸਮਾਣਾ ਦੇ ਸਮੂਹ ਦੁਕਾਨਦਾਰ ਵੀਰਾਂ ਦਾ, ਜਿਨ੍ਹਾਂ ਨੇ ਕਿ ਕਿਸਾਨਾਂ ਦਾ ਸਾਥ ਦਿੱਤਾ ਹੈ ਔਰ ਅ, ਸਮੂਹ ਜਿਹੜਾ ਸਮਾਣਾ ਬੰਦ ਦੀ ਕਾਲ ਦੇ ਉੱਪਰ ਡਟੇ ਹੋਏ ਨੇ ਔਰ ਸਾਨੂੰ ਵੀ ਸਾਰਿਆਂ ਨੂੰ ਜਿਹੜਾ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਹੈ। ਸੋ ਤੁਸੀਂ ਜਰੂਰ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ। ਦੋਸਤੋ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਜੀ ਅ, ਚਾਨਣ ਦੀ ਹੱਟੀ, ਜੋ ਕਿ ਸਮਾਣਾ ਦੀ ਬਹੁਤ ਹੀ ਫੇਮਸ ਸ਼ਾਪ ਹੈ ਔਰ ਲਗਭਗ ਬਾਰਾਂ ਮਹੀਨੇ ਤੀਹ ਦਿਨ ਜਿਹੜੀ ਇਹ ਸ਼ਾਪ ਦੇ ਉੱਤੇ ਜਿਹੜਾ ਗਾਹਕ ਨਹੀਂ ਟੁੱਟਦਾ ਔਰ ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਇਹ ਸ਼ਾਪ ਜਿਹੜੀ ਬੰਦ ਹੈ ਔਰ ਬਹੁਤ ਸਾਰਾ ਮੈਂ ਤਾਂ ਕਹਾਂਗਾ ਵੀਰ ਨੂੰ ਕਿ ਇੱਧਰ ਜਿਹੜਾ ਬਾਜ਼ਾਰ ਹੈ ਉਹ ਵੀ ਦਿਖਾਇਆ ਜਾਵੇ। ਆਪਾਂ ਹੁਣ ਅ, ਸਮਾਣਾ ਦੀ ਉਸ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਖੜੇ ਆ, ਜਿੱਥੇ ਕਿ ਇਸ ਜਗ੍ਹਾ ਦੇ ਉੱਪਰ ਨਿੰਬੂ ਦੀਆਂ ਰੇਹੜੀਆਂ ਵੀ ਲੱਗਦੀਆਂ ਨੇ ਔਰ ਬਹੁਤ ਜ਼ਿਆਦਾ ਇੱਥੇ ਚਹਿਲ ਪਹਿਲ ਹੁੰਦੀ ਹੈ ਔਰ ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਬਹੁਤ ਜ਼ਿਆਦਾ ਸ਼ਹਿਰੀ ਅ, ਵਸਿੰਦਿਆਂ ਵੱਲੋਂ, ਦੁਕਾਨਦਾਰ ਵੀਰਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਕੀਤਾ ਗਿਆ ਹੈ। ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਹੈ।
ਇਹ ਅੱਜ ਜਿਹੜਾ ਸਾਡਾ ਧਰਨਾ ਹੈ, ਅੱਜ ਤੀਹ ਤਰੀਕ ਦਸੰਬਰ ਦੀ ਜਿਹੜੀ ਬੰਦ ਦੀ ਕਾਲ ਹੈ, ਪੂਰਨ ਤੌਰ ਤੇ ਪੰਜਾਬ ਬੰਦ ਹੈ ਅੱਜ। ਤੇ ਸਾਡੇ ਜਿਹੜੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਦੋਨੇ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਮੋਰਚਾ, ਇਹਨਾਂ ਦੋਨੇ ਮੋਰਚਿਆਂ ਵੱਲੋਂ ਦਿੱਲੀ ਜਾਣ ਦੀ ਜਿਹੜੀ ਤਿਆਰੀ ਵਿੱਢੀ ਸੀਗੀ ਐਮ ਐਸ ਪੀ ਦੀ ਗਰੰਟੀ ਕਾਨੂੰਨ ਬਣਾਉਣ ਵਾਸਤੇ, ਤਾਂ ਸੈਂਟਰ ਸਰਕਾਰ ਨੇ ਹਰਿਆਣੇ ਵਾਲੇ ਬਾਰਡਰਾਂ ਦੇ ਉੱਤੇ ਹੀ ਵੱਡੀਆਂ ਵੱਡੀਆਂ ਕੰਧਾਂ ਕੱਢ ਕੇ ਤੇ ਅੱਥਰੂ ਗੈਸ ਦੇ ਗੋਲੇ ਮਾਰ ਕੇ ਉੱਥੇ ਹੀ ਰੋਕਿਆ। ਤਾਂ ਹੁਣ ਗਿਆਰਾਂ ਮਹੀਨਿਆਂ ਤੋਂ ਸਾਡਾ ਇਹ ਹਰਿਆਣੇ ਦੇ ਬਾਰਡਰਾਂ ਤੇ ਸੰਘਰਸ਼ ਚੱਲ ਰਿਹਾ। ਅੱਜ ਪੈਂਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਨੇ ਅੱਜ ਕੋਈ ਵੀ ਮਤਲਬ ਗੱਲ ਕਰਨ ਦਾ ਮਤਲਬ ਜ਼ਰੂਰਤ ਨਹੀਂ ਸਮਝੀ, ਕਿਸੇ ਆਗੂ ਦੀ ਉਹਨਾਂ ਨੂੰ ਲੋੜ ਨਹੀਂ, ਤੇ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਦੀ ਕਾਲ ਦਿੱਤੀ ਗਈ ਹੈ। ਅੱਜ ਦੀ ਕਾਲ ਤੋਂ ਇਹ ਸਿੱਧ ਹੋ ਗਿਆ ਵੀ ਪੂਰਨ ਤੌਰ ਤੇ ਪੂਰਾ ਪੰਜਾਬ ਕਿਸਾਨਾਂ ਦੇ ਨਾਲ ਖੜਾ ਹੈ। ਅੱਜ ਪੂਰਾ ਸ਼ਹਿਰ ਸਮਾਣਾ ਅਸੀਂ ਹੁਣ ਗੇੜਾ ਦੇ ਕੇ ਆਏ ਹਾਂ, ਇੱਕ ਵੀ ਦੁਕਾਨ ਖੁੱਲੀ ਨਹੀਂ, ਕੋਈ ਰੇਹੜੀ ਕੋਈ ਫੜੀ ਵਾਲਾ ਨਹੀਂ ਖੜਾ। ਇਸ ਕਰਕੇ ਪੂਰੇ ਲੋਕਾਂ ਦੇ ਮਨਾਂ ਦੇ ਅੰਦਰ ਕਿਸਾਨ ਜਿਹੜਾ ਉਹ ਵਸ ਰਿਹਾ, ਕਿਸਾਨ ਤੇ ਮਜ਼ਦੂਰ ਦਾ ਇਕੱਠਾ ਘੋਲ ਜਿਹੜਾ ਉਹ ਚੱਲ ਰਿਹਾ। ਤੇ ਜਿਹੜੀ ਸੈਂਟਰ ਸਰਕਾਰ ਦੀ ਚਾਲ ਹੈ ਵੀ ਜਿਹੜੇ ਕਿਰਤੀ ਲੋਕਾਂ ਦੀ ਕਿਰਤ, ਕਿਸਾਨ ਤੇ ਮਜ਼ਦੂਰ ਦੀ ਕਿਰਤ ਨੂੰ ਇਕੱਠਿਆਂ ਕਰਕੇ ਕੋਆਪਰੇਟ ਘਰਾਣਿਆਂ ਦੇ ਗੱਲਿਆਂ 'ਚ ਇਹ ਪਾਉਣਾ ਚਾਹੁੰਦਾ, ਲੇਕਿਨ ਪੰਜਾਬ ਦੇ ਲੋਕ ਕਦੀ ਵੀ ਉਹਨੂੰ ਨਹੀਂ ਹੋਣ ਦੇਣਗੇ।
ਮੇਰਾ ਨਾਮ ਪ੍ਰਗਟ ਸਿੰਘ ਕਾਲਾਝਾੜ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਸੂਬਾ ਪ੍ਰੈਸ ਸਕੱਤਰ ਹਾਂ।
ਪ੍ਰਧਾਨ ਜੀ, ਕੀ ਸਿਚੁਏਸ਼ਨ ਹੈ ਜਿਹੜੇ ਦਸ ਗਿਆਰਾਂ ਮਹੀਨਿਆਂ ਤੋਂ ਲਗਾਤਾਰ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਆ ਔਰ ਆਪਣੇ ਹੀ ਦੇਸ਼ ਦੇ ਕਿਸਾਨ ਆਪਣੀ ਹੀ ਅਸੀਂ ਰਾਜਧਾਨੀ ਦੇ ਵਿੱਚ ਨਹੀਂ ਜਾ ਪਾ ਰਹੇ, ਨਹੀਂ ਜਾਣ ਦਿੱਤਾ ਜਾ ਰਿਹਾ ਕਿਸਾਨਾਂ ਨੂੰ। ਡੱਲੇਵਾਲ ਸਾਹਿਬ ਦਾ ਹਾਲ ਦੇਖੋ, ਵਿਚਾਰੇ ਮਹੀਨੇ ਤੋਂ ਉੱਪਰ ਜਿਹੜਾ ਮਰਨ ਵਰਤੇ ਬੈਠੇ ਆ। ਇਹ ਕਿੱਦਾਂ ਅੱਗੇ ਜਿਹੜਾ ਜਾ ਕੇ ਕਿਸ ਤਰ੍ਹਾਂ ਆਪਾਂ ਵਿਚਰਾਂਗੇ?
ਦੇਖੋ ਜੀ, ਇੱਕ ਤਾਂ ਇਹ ਆ ਵੀ ਜਿਹੜਾ ਦਿੱਲੀ ਨਹੀਂ ਜਾਣ ਦੇ ਰਹੇ, ਮਤਲਬ ਪੰਜਾਬ ਦੇ ਬਾਰਡਰਾਂ ਦੇ ਉੱਤੇ ਹੀ ਬੈਠੇ ਆ।
ਹੂੰ
ਤੇ ਦੇਖੋ, ਆਪਣੇ ਹੀ ਦੇਸ਼ ਦੇ ਵਿੱਚ ਜਿਹੜੀ ਮੋਦੀ ਸਰਕਾਰ ਆ, ਉਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਹੜੇ ਆਪਣੇ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਉਹ ਸੰਘਰਸ਼ ਦੇ ਮੈਦਾਨ 'ਚ ਨੇ, ਤੇ ਉਹਨਾਂ ਨੂੰ ਉਹ ਲਗਾਤਾਰ ਬਾਰਡਰਾਂ ਤੇ ਰੋਕਿਆ ਨਹੀਂ ਇਕੱਲਾ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਇੱਕ ਸਾਡਾ ਸਾਥੀ ਸ਼ੁਭਕਰਨ ਜਿਹੜਾ ਉਹ ਸ਼ਹੀਦ ਹੋਇਆ।
ਹੂੰ ਹੂੰ
ਤੇ ਉਦੋਂ ਗਾਹਾਂ ਵੀ ਇਹ ਆ ਵੀ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ, ਮਤਲਬ ਵੱਡੀ ਪੱਧਰ ਤੇ ਡਰੋਨਾਂ ਨਾਲ ਹਮਲੇ ਕੀਤੇ ਗਏ ਆ। ਮਤਲਬ ਇਹ ਇਸ ਕਿਸਮ ਦਾ ਤਰੀਕੇ ਨਾਲ ਮੋਦੀ ਹਕੂਮਤ ਤੇ ਇਸ ਕਿਸਮ ਦਾ ਜ਼ਬਰ ਕਰ ਰਹੀ ਹੈ, ਜਿਵੇਂ ਅਸੀਂ ਕਿਸੇ ਦੂਜੇ ਮੁਲਕ ਦੇ ਉੱਤੇ ਕਰਦੇ ਹੁੰਦੇ ਹਾਂ, ਮਤਲਬ ਦੂਜੇ ਮੁਲਕ ਨੂੰ ਅਸੀਂ ਕੰਟਰੋਲ ਕਰਨ ਲਈ ਕਰਦੇ ਹੁੰਦੇ ਹਾਂ।
ਹੂੰ ਹੂੰ
ਉਹ ਗੋਲੀਆਂ ਉਹ ਗੋਲੀਆਂ ਉੱਥੇ ਵਰਤੀ ਗਈਆਂ ਨੇ ਸਾਡੇ ਕਿਸਾਨਾਂ ਤੇ, ਆਪਣੇ ਦੇਸ਼ ਦੇ ਕਿਸਾਨਾਂ ਤੇ, ਜਿਹੜੇ ਕਿਸਾਨ ਮਜ਼ਦੂਰ ਦਿਨ ਰਾਤ ਇੱਕ ਕਰਕੇ ਇਸ ਸਿਸਟਮ ਨੂੰ ਚਲਾ ਰਹੇ ਆ, ਇਸ ਮੁਲਕ ਨੂੰ ਚਲਾ ਰਹੇ ਆ, ਉਹਨਾਂ ਦੇ ਉੱਤੇ ਇਹੋ ਜਿਹੇ ਹਥਿਆਰਾਂ ਦੇ ਨਾਲ ਲਗਾਤਾਰ ਜਿਹੜਾ ਹਮਲਾ ਉਹ ਬਾਰਡਰਾਂ ਉੱਤੇ ਕੀਤਾ ਜਾ ਰਿਹਾ।
ਹੂੰ
ਰਹੀ ਗੱਲ ਇਹ ਵੀ ਬਾਰਡਰਾਂ ਦੇ ਉੱਤੋਂ ਲੰਘਣ ਦਾ ਮਾਮਲਾ ਲੰਘਣ ਦਾ ਮਾਮਲਾ ਦੇਖੋ ਇਹ ਹੈ, ਜਿਹੜੇ ਤੇਰਾਂ ਮੰਗਾਂ ਨੂੰ ਲੈ ਕੇ ਕਿਸਾਨ ਡਟੇ ਹੋਏ ਆ, ਮੋਦੀ ਹਕੂਮਤ ਉਹਨਾਂ ਨੂੰ ਹੱਲ ਕਰਨ ਦੀ ਬਜਾਏ ਜ਼ਬਰਤਾ ਕਰ ਰਹੀ ਹੈ। ਪਰ ਇੱਕ ਕਿਸਾਨ ਆਗੂ ਮਤਲਬ ਜਿਹੜਾ ਉਹ ਲਗਾਤਾਰ ਮਤਲਬ ਮਰਨ ਵਰਤੇ ਬੈਠਾ ਹੈਗੇ ਨੇ ਤੇ ਉਹਨਾਂ ਦੀ ਕੋਈ ਜਾਨ ਦੀ ਪਰਵਾਹ ਨਹੀਂ। ਇੱਥੇ ਜਿਹੜੇ ਇੰਨੇ ਮਹੀਨਿਆਂ ਤੋਂ ਲੋਕ ਮੋਰਚੇ ਦੇ ਵਿੱਚ ਡਟੇ ਹੋਏ ਨੇ, ਉਹਨਾਂ ਦੀ ਕਿਸੇ ਜਾਨ ਦੀ ਪਰਵਾਹ ਨਹੀਂ ਹੈਗੀ। ਤੇ ਮੋਦੀ ਦਾ ਜਿਹੜਾ ਅੜੀਅਲ ਰਵੱਈਆ ਉਹ ਇਹੀ ਆ ਵੀ ਜਿਸ ਕਿਸਮ ਨਾਲ ਇਹ ਲੋਕਾਂ ਤੋਂ ਬਦਲਾ ਲੂ ਭਾਵਨਾ ਦੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ। ਤੇ ਅਸੀਂ ਇਸ ਹਮਲੇ ਦੀ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਤੇ ਸਰਕਾਰ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨਦੀ, ਇਹਦੀ ਅਸੀਂ ਸਖਤ ਨਿਖੇਧੀ ਵੀ ਕਰਦੇ ਹਾਂ ਤੇ ਸਰਕਾਰ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਿਹੜੀਆਂ ਅਹਿਮ ਮੰਗਾਂ ਨੇ ਉਹਨਾਂ ਵੱਲ ਧਿਆਨ ਦੇ ਕੇ ਇਹਨਾਂ ਦਾ ਕੋਈ ਫੌਰੀ ਹੱਲ ਕੀਤਾ ਜਾਵੇ।
ਕਿਸੇ ਨੇ ਹਾਂ ਦਾ ਨਾਰਾ ਮਾਰਿਆ ਜੀ?
ਹਾਂ, ਨਹੀਂ, ਹਾਂ ਦਾ ਨਾਰਾ ਕਿਸੇ ਨੇ ਨਹੀਂ ਮਾਰਿਆ। ਤੇ ਘੱਟੋ ਘੱਟ ਅਸੀਂ ਇਹ ਦੇਖ ਰਹੇ ਵੀ ਪੰਜਾਬ ਦੀ ਖਾਤਰਦਾਰੀ ਕਰਨੀ ਹੁੰਦੀ ਆ, ਪੰਜਾਬ ਦੇ ਹੱਕ ਹਕੂਕ ਨੇ, ਪੰਜਾਬ ਦੇ ਅਧਿਕਾਰ ਨੇ। ਹੁਣ ਮਤਲਬ ਪੰਜਾਬ ਦੇ ਉੱਥੇ ਪੰਜਾਬ ਦੇ ਹਿੱਸੇ 'ਚੋਂ ਬੈਠੇ ਤੇ ਸੈਂਟਰ ਗੋਲੀਆਂ, ਹਰਿਆਣਾ ਗੋਲੀਆਂ ਚਲਾਈਂਦਾ ਤੇ ਸਰਕਾਰ ਚੁੱਪ ਬੈਠੀ ਹੈ, ਸਰਕਾਰ ਦਾ ਕੋਈ ਬਿਆਨ ਨਹੀਂ।
वैसे हम तो ये कह रहे हैं कि जैसे पूरा ही बंद हो तो तो सही है।
हम्म
अब एक जगह बंद कर देते हैं तो और जगह खोल देते हैं तो उसमें दिक्कत आती है।
मतलब कहीं ना कहीं अ, किसान जो धरने पे बैठे हैं, किसानों की बातें माननी चाहिए ना सरकार को, है ना?
हाँ, माननी चाहिए।
क्योंकि किसान भी तो अपने देश का ही है ना।
सही बात।
किसान को दिल्ली नहीं जाने देती सरकार, कहीं ना कहीं ये भी तो गलत है ना।
हम्म, गलत है।
तो अ, आप अ, मतलब किसानों का समर्थन करते हो?
बिल्कुल करते हैं।
हम्म कहीं ना कहीं अ,
हम भी किसान हैं, हमको वो थोड़ी ना है।
हम्म और अ, सरकार को माननी चाहिए बात।
माननी चाहिए।
ਬਹੁਤ ਬਹੁਤ ਧੰਨਵਾਦ ਜੀ। ਆਪਣੇ ਦੇਸ਼ ਦੇ ਵਿੱਚ ਹੀ ਅਸੀਂ ਦਸ ਮਹੀਨਿਆਂ ਤੋਂ ਬਾਰਡਰਾਂ ਤੇ ਰੁਲਦੇ ਆਂ ਪਏ, ਕਿਉਂ ਨਹੀਂ ਸਾਨੂੰ ਸਰਕਾਰ ਅੱਗੇ ਜਾਣ ਦਿੰਦੀ?
ਇਹ ਜੀ ਇਹਦੀ ਤੁਹਾਨੂੰ ਅਸੀਂ ਵਿਸਤਾਰ ਨਾਲੇ ਦੱਸਦੇ ਹਾਂ। ਜਦੋਂ ਪਹਿਲਾਂ ਵੀ ਮੁਗਲਾਂ ਦੇ ਵਕਤ ਉਸ ਟਾਈਮ ਵੀ ਇਹਨਾਂ ਨੇ ਐਂ ਜ਼ੁਲਮ ਕੀਤਾ ਸੀ ਸਾਡੇ ਤੇ, ਸਾਡੇ ਪਿਛੋਕੜ ਨੂੰ ਲੁੱਟਿਆ ਗਿਆ ਸੀ, ਉਹਨਾਂ ਨੇ ਲੁੱਟ ਲੁੱਟ ਕੇ ਸਾਨੂੰ ਕੰਗਾਲ ਬਣਾਤਾ ਸੀ। ਹੁਣ ਵੀ ਇਹ ਉਹੀ ਮੁਗਲਾਂ ਦੀਆਂ ਜਿਹੜੀਆਂ ਰੂਹਾਂ ਨੇ ਉਹ ਇਹਨਾਂ ਦੇ ਵਿੱਚ ਪ੍ਰਵੇਸ਼ ਹੋਈਆਂ ਹੋਈਆਂ ਨੇ। ਪਹਿਲਾਂ ਵੀ ਸਾਨੇ ਲੁੱਟਣ ਤੋਂ ਬਚਾਇਆ, ਹੁਣ ਵੀ ਅਸੀਂ ਮੁਲਕ ਨੂੰ ਲੁੱਟਣ ਤੋਂ ਬਚਾ ਰਹੇ ਹਾਂ। ਕੋਈ ਸਾਡੀ ਨਿੱਜੀ ਦੁਸ਼ਮਣੀ ਨਹੀਂ ਹੈਗੀ ਉਹਨਾਂ ਨਾਲ ਵੀ ਸਾਡੀ ਨਿੱਜੀ ਦੁਸ਼ਮਣੀ ਆ ਨਾ, ਅਸੀਂ ਤਾਂ ਸਿਰਫ ਤੇ ਸਿਰਫ ਮੁਲਕ ਨੂੰ ਲੁੱਟਣ ਤੋਂ ਬਚਾ ਰਹੇ ਹਾਂ। ਜਿਹੜੇ ਗਰੀਬ ਲੋਕਾਂ ਨੂੰ ਲੁੱਟਿਆ ਜਾ ਰਿਹਾ ਉਹਨਾਂ ਦੀ ਲੁੱਟ ਵਾਸਤੇ ਅੜੇ ਖੜੇ ਆ। ਅਸੀਂ ਆਪਣੀਆਂ ਕੁਰਬਾਨੀਆਂ ਵੀ ਦੇਵਾਂਗੇ, ਸਮੇਂ 'ਚ ਕੋਈ ਦੇਰੀ ਨਹੀਂ, ਆਉਣ ਵਾਲਾ ਸਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਹੈ
ਇਹਦੀ ਬੈਠ ਕੇ ਗੱਲਬਾਤ ਕਰਕੇ ਆਰਾਮ ਨਾਲ ਗੱਲ ਕਰਨੀ ਚਾਹੀਦੀ ਹੈ ਇਹਨਾਂ ਨੂੰ।
ਜੀ।
ਹਾਂ, ਕੋਈ ਨਾ ਕੋਈ ਇਹਦਾ ਸੋਰਸ ਨਾ ਇਹ ਬਾਰਡਰ ਬੰਦ ਕਰੇ, ਪਬਲਿਕ ਨੂੰ ਵੀ ਤੰਗੀ ਹੈ, ਪਬਲਿਕ ਨੂੰ ਵੀ ਤੰਗੀ ਆ, ਆਮ ਮਰੀਜ਼ ਨੂੰ ਤੰਗੀ ਹੈ।
ਹਾਂ,
ਹਰਿਆਣੇ ਵਾਲੇ ਵੀ ਆਪਣੇ ਨੇ, ਕੋਈ ਬੰਦ ਕਰਦਾ ਉਹ ਵੀ ਆਪਾਂ ਨੂੰ ਹੀ ਤੰਗੀ ਹੈ।
ਉਹ ਆਪਣ ਸੋ ਬਾਈ ਜੀ ਦੱਸ ਰਹੇ ਨੇ ਕਿ ਹਰਿਆਣੇ ਵਾਲੇ ਵੀ ਆਪਣੇ ਨੇ, ਸਾਰਾ ਕੁਝ ਰਲ ਮਿਲ ਕੇ ਚੱਲਣਾ ਚਾਹੀਦਾ। ਸਰਕਾਰਾਂ ਨੂੰ ਵੀ ਜਿਹੜਾ ਇਸ ਕਨਸੈਪਟ ਦੇ ਉੱਤੇ ਜ਼ਰੂਰ ਕੋਈ ਨਾ ਕੋਈ ਧਿਆਨ ਦੇਣਾ ਚਾਹੀਦਾ। ਸੋ ਅ, ਬਿਲਕੁਲ ਲਾਈਵ ਤਸਵੀਰਾਂ ਸਮਾਣਾ ਤੋਂ ਦਵਿੰਦਰ ਭੱਟੀ, ਇਕਤਾਰਾ ਬੋਲੇ ਪੰਜਾਬੀ ਚੈਨਲ।